ਹੋਇਆ, ਆਪਣੇ ਕੋਲ ਬਿੱਲ ਪਿਆ, ਜਿਵੇਂ ਮੂਹਰਲੇ ਟਾਇਰਾਂ ਦੇ ਬਿੱਲ ਆ, ਉਹ ਵੀ ਆਪਣੇ ਕੋਲੇ ਪਿਆ।
ਹਾਂਜੀ।
ਬੈਟਰੀ ਨਵੀਂ ਰਖਾਈ ਆ, ਬੈਟਰੀ ਦਾ ਬਿੱਲ ਪਿਆ ਏ।
ਅਸੀਂ ਦੋਸਤੋ, ਤੁਹਾਡਾ ਦੋਸਤ Gurwinder kalsi ਤੇ ਫਿਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਪਿੰਡ ਕੋਰੇ ਵਾਲੇ ਖੜੇ ਸੀਗੇ ਬਾਈ ਉਹਨਾਂ ਦੀ ਕੋਲ ਗੱਡੀ ਵਿਕਾਊ ਆ, ਘੱਟ ਪੈਸਿਆਂ ਵਿੱਚ ਚੰਗੀ ਗੱਡੀ ਆ, ਪਰਿਵਾਰਕ ਗੱਡੀ ਆ ਜੀ। ਬਾਈ ਉਹਨਾਂ ਤੋਂ ਸਾਰੀ ਜਾਣਕਾਰੀ ਆਪਾਂ ਲਵਾਂਗੇ ਕਿ ਗੱਡੀ ਦਾ ਕੀ ਮਾਡਲ ਆ ਤੇ ਕੀ ਡਿਮਾਂਡ ਆ। ਮੇਨ ਗੱਲ ਕਿ ਗੱਡੀ ਪੰਜਾਬ ਨੰਬਰ ਆ, ਘਰੇਲੂ ਗੱਡੀ ਤੇ ਘਰੇ ਬਾਈ ਉਹਨਾਂ ਦੀ ਗੱਡੀ ਖੜੀ ਆ, ਕੋਈ ਵਪਾਰੀ ਨਹੀਂ, ਘਰੇ ਸਾਂਭੀ ਹੋਈ ਗੱਡੀ, ਸਾਫ਼ ਗੱਡੀ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਜੀ?
ਠੀਕ ਹੈ ਜੀ।
ਤੇ ਬਾਈ ਜੀ ਆਪਣੀ ਗੱਡੀ ਵਿਕਾਊ ਸੀ ਤੇ ਕੀ ਮਾਡਲ ਆ ਜੀ ਇਹ?
ਇਹ ਮਾਡਲ 12 ਜੀ।
12 ਮਾਡਲ ਆ, ਪੰਜਾਬ ਨੰਬਰ ਦੇ ਨਾਲ ਆ।
ਹਾਂਜੀ, ਪੰਜਾਬ ਨੰਬਰ ਆ।
ਬਾਕੀ ਮੇਨ ਗੱਲ ਬਾਈ ਐ ਹੁੰਦੀ ਹੈ ਕਿ ਗੱਡੀ ਇੰਜਨ ਗੇਅਰ ਵੱਲੋਂ ਕਿਵੇਂ ਆ?
ਹਾਂਜੀ, ਉਹ ਓਕੇ ਆ ਜੀ, ਗੇਅਰ ਵੱਲੋਂ ਵੀ ਤੇ ਇੰਜਨ ਵੱਲੋਂ ਵੀ।
ਤੇ
ਬਾਕੀ ਆਪਣਾ ਕੰਮ ਹੋਇਆ, ਆਪਣੇ ਕੋਲ ਬਿੱਲ ਪਿਆ, ਜਿਵੇਂ ਮੂਹਰਲੇ ਟਾਇਰਾਂ ਦੇ ਬਿੱਲ ਆ, ਉਹ ਵੀ ਆਪਣੇ ਕੋਲੇ ਪਿਆ।
ਹਾਂਜੀ।
ਬੈਟਰੀ ਨਵੀਂ ਰਖਾਈ ਆ, ਬੈਟਰੀ ਦਾ ਬਿੱਲ ਪਿਆ ਏ। ਤੇ ਬਾਕੀ ਜਿਹੜਾ ਏਸੀ ਦਾ ਕੰਮ ਕਰਾਇਆ, ਏਸੀ ਦਾ ਬਿੱਲ ਪਿਆ ਏ। ਜਿਹੜਾ ਹੋਰ ਵੀ ਕੰਮ ਕਰਾਇਆ ਉਹਦੇ ਬਿੱਲ ਪਏ ਆ।
ਬਾਈ ਉਹਨਾਂ ਦਾ ਮਤਲਬ ਹੈ ਕਿ ਚੀਜ਼ ਸਾਂਭੀ ਵੀ ਆ,
ਸਾਂਭੀ, ਹਾਂਜੀ, ਪੈਸੇ ਲਾਏ ਵੇ ਆ, ਇਹ ਨਹੀਂ ਗੱਲ ਆ 1 ਰੁਪਈਆ ਨਹੀਂ ਲੱਗਦਾ ਗਾ।
ਪੈਸੇ ਲਾਏ ਹੋਏ ਆ, 1 ਰੁਪਈਆ ਲੱਗਦਾ।
ਪਹਿਲਾਂ ਤੇਲ ਪਾਓ ਤੇ ਚਲਾਓ।
ਤੁਹਾਨੂੰ ਇੰਜਨ ਦੀ ਦਿਖਾਉਣੇ ਆ ਕਿ ਇੰਜਨ ਬਿਲਕੁਲ ਸਾਫ਼ ਪਿਆ ਜੀ, ਕੋਈ ਕਿਸੇ ਪਾਸੋਂ ਆਵਾਜ਼ ਨਹੀਂ, ਕੋਈ ਸਾਫ਼ ਗੱਡੀ ਆ। ਪਾਵਰ ਜ਼ੋਨ ਦੀ ਬੈਟਰੀ ਆ, ਬਾਈ ਉਹਨਾਂ ਦੇ ਨਵੀਂ ਬੈਟਰੀ ਰਖਾਈ ਸੀਗੀ ਤੇ ਸਾਂਭੀ ਗੱਡੀ, ਪਰਿਵਾਰਕ ਆ। ਬਾਕੀ ਮੇਨ ਗੱਲ ਆ ਕਿ ਗੱਡੀ ਪੰਜਾਬ ਨੰਬਰ ਆ, ਸਾਰੀ ਗੱਡੀ ਬਿਲਕੁਲ ਸਾਫ਼ ਸ਼ੀਲਡ ਆ, ਟਾਇਰ ਬਿਲਕੁਲ ਸਾਫ਼ ਆ, ਲਾਈਵ ਵੀ ਲੱਗੇ ਆ, ਅੰਦਰੋਂ ਗੱਡੀ ਦੀ ਸਫਾਈ ਫੁੱਲ ਸਾਫ਼ ਆ, ਸਾਂਭੀ ਆ ਤੇ ਬੀਟ ਵਾਲਿਆਂ ਦੀ ਗੱਡੀ ਆ ਇਹ ਐਵਰੈਸਟ। ਤੇ ਬਾਈ ਜੇ ਆਪਾਂ ਜੇਕਰ ਡਿਮਾਂਡ ਦੀ ਗੱਲ ਕਰੀਏ, ਕੀ ਡਿਮਾਂਡ ਆ ਜੀ?
ਡਿਮਾਂਡ ਇਹਦੀ 90,000 ਹੈ ਜੀ।
ਡਿਮਾਂਡ 90,000 ਆ। ਤੇ ਇੱਕ ਮੇਨ ਗੱਲ ਇਹ ਹੈ ਕਿ ਬਾਈ ਇਹ ਗੱਡੀ ਤੁਸੀਂ ਨਾਂ ਕਰਾਈ ਆ ਕਿ ਹਜੇ ਨਹੀਂ?
ਨਹੀਂ, ਆਪਾਂ ਨਾਂ ਨਹੀਂ ਕਰਾਈ ਜੀ।
ਗੱਡੀ ਨਾਂ ਨਹੀਂ ਕਰਾਈ, ਮਤਲਬ ਐਫੀਡੇਵਿਟ ਤੇ ਗੱਡੀ ਆ, ਗੱਡੀ ਦੂਜੇ ਜਾਂ ਤੀਜੇ ਨਾਮ ਹੈਗੀ ਆ ਤੇ ਡਿਮਾਂਡ 90,000 ਆ।
ਹਾਂਜੀ, ਐਫੀਡੇਵਿਟ, ਹਾਂਜੀ।
ਇੱਕ ਬਾਈ ਦੀ ਫੋਨ ਨੰਬਰ ਦੱਸ ਦਿਓ, ਇੱਕ ਐਡਰੈਸ ਦੱਸ ਦਿਓ ਜੀ।
ਆਪਣਾ ਨਾਂ ਪਿੰਡ ਹੈਗਾ ਕੋਰੇ ਵਾਲਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਫੋਨ ਨੰਬਰ ਹੈਗਾ 7884434737।
ਬਾਈ ਉਹਨਾਂ ਨੇ ਆਪਾਂ ਨੂੰ ਐਡਰੈਸ ਦੱਸਤਾ, ਮੋਗੇ ਜ਼ਿਲ੍ਹੇ ਵਿੱਚ ਪਿੰਡ ਕੋਰੇ ਵਾਲਾ ਪੈਂਦਾ ਜੀ। ਸਕਰੀਨ ਤੇ ਬਾਈ ਉਹਨਾਂ ਦਾ ਨੰਬਰ ਹੋਊਗਾ, ਨੰਬਰ ਤੋਂ ਸਾਰੀ ਜਾਣਕਾਰੀ ਲੈ ਸਕਦੇ ਆ। ਡਿਮਾਂਡ ਬਿਲਕੁਲ ਵਾਜਬ ਆ, ਘੱਟ ਪੈਸਿਆਂ ਵਿੱਚ ਚੰਗੀ ਗੱਡੀ ਆ, ਘਰ ਵਿੱਚ ਖੜੀ ਗੱਡੀ ਆ, ਕੋਈ ਵਪਾਰ ਪੁਣੇ ਦਾ ਕੰਮ ਨਹੀਂ ਆ, ਸਾਫ਼ ਸੁਥਰੀ ਗੱਡੀ ਆ ਜੀ। ਸਕਰੀਨ ਤੇ ਨੰਬਰ ਆ, ਸਾਰੀ ਜਾਣਕਾਰੀ ਲੈ ਸਕਦੇ ਆ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।